ਬਦਲਾਅ ਵਾਲੀ ਸਰਕਾਰ ਨੇ ਸਾਡੇ ਤੋਂ ਪਤਾ ਨਹੀਂ ਕਿਹੜਾ ਬਦਲਾ ਲਿਆ। ਜਦੋਂ ਇਹਨਾਂ ਨੂੰ ਮੈਂ ਹਰਾਤਾ ਸੀ ਤਾਂ ਉਸ ਤੋਂ ਬਾਅਦ Dimpy Dhillon ਸਟੇਜ ਤੇ ਪਿੰਡ ਹਰੀਕੇ ਕਲਾਂ ਦੀ ਤੇ ਇਹ ਗੱਲ ਕਹਿ ਕੇ ਗਏ ਵੀ ਚਾਹੇ ਗੁਰਪ੍ਰੀਤ ਸਿੰਘ ਜਿੱਤ ਗਿਆ, ਪਰ ਹਰੀਕੇ ਕਲਾਂ ਦੀ ਸਰਪੰਚੀ ਪ੍ਰਗਟ ਸਿੰਘ ਹੀ ਕਰੂਗਾ, ਜਿੰਨਾ ਚਿਰ ਮੈਂ ਐਮਐਲਏ ਰਹੂੰਗਾ ਮੈਂ ਤਾਂ ਉਸ ਨਾਲ ਸਰਪੰਚੀ ਕਰਾਊਂਗਾ।
ਇਹ ਬਾਈ ਪ੍ਰਗਟ ਜੀ ਨੇ ਇਲੈਕਸ਼ਨ ਲੜਿਆ ਬਹੁਤ ਵਧੀਆ, ਤੇ ਬਬਲੂ ਜੀ ਨੇ ਗੱਲ ਕੀਤੀ ਸੀ ਮੈਨੂੰ ਇਹਨਾਂ ਨੇ ਸਰਪੰਚੀ ਕਰਨ ਨਹੀਂ ਦੇਣੀ ਆ, ਤੇ ਭਰੀ ਪੰਚਾਇਤ 'ਚ ਸਪਸ਼ਟ ਕਰਦਾ, ਜਿੰਨਾ ਚਿਰ ਹਰਦੀਪ ਸਿੰਘ Dimpy Dhillon ਐਮਐਲਏ ਰਹੂਗਾ ਇਹ ਕਰੂਗਾ ਸਰਪੰਚ।
ਇਹ ਕਿਹੜੀ ਕਾਨੂੰਨ 'ਚ ਲਿਖਿਆ ਹੈ ਕਿ ਇੱਕ ਜਿੱਤੇ ਬੰਦੇ ਨੂੰ ਹਰਾ ਕੇ ਤੇ ਹਾਰੇ ਬੰਦੇ ਨੂੰ ਸਰਪੰਚ ਘੋਸ਼ਿਤ ਕਰ ਦੋ? ਉਹ ਉਹ ਸਰਪੰਚ ਨੋਮੀਨੇਟ ਕੀਤੇ ਆ, ਮੈਨੂੰ ਤਾਂ ਹੋ ਸਕਦਾ ਪਿੰਡ 'ਚੋਂ ਜਿਹਨਾਂ ਨੂੰ ਦਸ ਬਾਰਾਂ ਬਾਰਾਂ ਵੋਟਾਂ ਵੀ ਨਾ ਪੈਣ। Dimpy Dhillon ਇਹ ਵੈਸੀ ਕਾਤਲਾਂ ਦਾ ਪਰਿਵਾਰ ਹੈ, ਇਹ ਕਾਤਲ ਹੈ, ਕਿਉਂਕਿ ਆਏ ਦਿਨ ਤੁਸੀਂ ਵੇਖਦੇ ਹੋ ਕਿਤੇ ਕਹਿੰਦੇ ਆ ਦੀਪ ਵਾਲਿਆਂ ਦੀ ਬੱਸ ਨੇ ਪੰਜ ਬੰਦੇ ਮਾਰਤੇ, ਕਿਤੇ ਕਹਿ ਦਿੰਦੇ ਆ ਨਹਿਰ 'ਚ ਡਿੱਗ ਪਈ ਸੱਤ ਮਰ ਗਏ, ਕਿਤੇ ਕਹਿੰਦੇ ਇੱਥੇ ਐਕਸੀਡੈਂਟ ਕਰਤਾ ਨੌ ਮਰ ਗਏ। ਇਹ ਕਾਤਲ ਹੈ ਦੀਪ ਬੱਸ ਵਾਲੇ ਜਿਹੜੇ, ਤੇ ਇਹਨਾਂ ਨੇ ਉਨੱਤੀ ਸੌ ਲੋਕਾਂ ਦੇ ਫੇਰ ਕੱਲ ਤਲਵਾਰ ਚਲਾਤੀ ਹੈ, ਉਹਨਾਂ ਦਾ ਕਤਲ ਕਰਤਾ ਤੇ ਆਪਦਾ ਸਰਪੰਚ ਹੈ ਜਿਹੜਾ ਆਪਦੀ ਪਾਰਟੀ ਦਾ ਆਪਦਾ ਚਹੇਤਾ ਲੋਕਤੰਤਰ ਦਾ ਘਾਣ ਕਰਕੇ ਨੋਮੀਨੇਟ ਕਰਤਾ ਹੈ ਵੀ ਸਰਪੰਚੀ ਸਾਡਾ ਚਹੇਤਾ ਹੀ ਕਰੂਗਾ, ਲੋਕਾਂ ਦਾ ਚੁਣਿਆ ਕੋਈ ਨਹੀਂ। ਕੋਈ ਇਹ ਤਾਂ ਨਹੀਂ ਅਸੀਂ ਬਿੱਲੀ ਦੇ ਬਲੂੰਗੜੇ ਸਾਨੂੰ ਗਿੱਚੀਓਂ ਫੜ ਕੇ ਤੇ ਇਹਨਾਂ ਨੇ ਖੁੱਡੇ ਚ ਵਾੜ ਲਿਆ ਜਾਂ ਤਾੜ ਲਿਆ, ਕੋਈ ਗੱਲ ਨਹੀਂ, ਐਸਾ ਚੱਲਦਾ ਹੈ। ਪਰ ਇਹ ਨਵੀਂ ਪਿਰਤ ਹੈ ਜਿਹੜੀ ਬਦਲਾਖੋਰੀ ਦੀ ਰਾਜਨੀਤੀ ਦੀ ਇਹ ਲੈ ਕੇ ਆ ਰਹੇ ਹੈ, ਇਹ ਚੰਗੀ ਨਹੀਂ ਲੱਗੀ। ਕਿ ਮੁੱਖ ਮੰਤਰੀ ਸਾਹਿਬ ਨੇ ਐਸਡੀਐਮ ਮੈਡਮ ਤੇ ਪ੍ਰੈਸ਼ਰ ਪਾਇਆ, WhatsApp ਆਇਆ ਮੈਡਮ ਦੇ ਫੋਨ ਤੇ ਵੀ ਤੁਸੀਂ ਆਹ ਸੁਣਾ ਦਿਓ। ਸੇਮ ਮੈਡਮ ਨੇ ਆਪਦੇ ਅੱਗੇ ਫੋਨ ਰੱਖ ਕੇ ਉਹਨਾਂ ਨੂੰ ਇਹ ਸੀ ਕਿਸੇ ਸ਼ਬਦ 'ਚ ਮੈਥੋਂ ਗਲਤੀ ਨਾ ਹੋ ਜੇ, ਵੀ ਜੋ Dimpy Dhillon ਨੇ ਭੇਜਿਆ ਮੈਂ ਉਹੀ ਅੱਖਰ ਬੋਲਣੇ ਆ, ਉਹੀ ਚਾਰ ਅੱਖਰ ਬੋਲੇ ਵੀ ਗੁਰਪ੍ਰੀਤ ਸਿੰਘ ਸਰਪੰਚ ਨੂੰ ਮੈਂ ਖਾਰਜ ਕਰਦੀ ਹਾਂ ਤੇ ਪ੍ਰਗਟ ਸਿੰਘ ਨੂੰ ਮੈਂ ਘੋਸ਼ਿਤ ਕਰਦੀ ਹਾਂ, ਲਾਉਣੀ ਹੈ ਸਰਪੰਚ।
ਪੋਲੀਟੀਕਲ ਪ੍ਰੈਸ਼ਰ ਦੇ ਤਹਿਤ ਕੋਈ ਵੀ ਆਫੀਸਰ, ਮੈਨੂੰ ਨਹੀਂ ਲੱਗਦਾ ਗਾ ਕਿ ਵੀ ਸਾਈਨ ਮੇਰੇ ਹੋਏ ਆ, ਠੀਕ ਹੈ ਕਿ ਇਸ ਤਰ੍ਹਾਂ ਦੀ ਗੱਲ ਸੀਗੀ।
ਨਹੀਂ, ਤੁ- ਤੁਹਾਡੇ ਤੇ ਕਹਿ ਰਹੇ ਨੇ ਉਹ ਕਿ ਤੁਹਾਡੇ ਤੇ ਕੋਈ ਪੋਲੀਟੀਕਲ ਪ੍ਰੈਸ਼ਰ, ਮੈਂ ਉਹੀ ਗੱਲ ਕਰ ਰਿਹਾ ਸੀ ਤਾਂ ਕਰ।
ਫਿਰ ਮੇਰੀ ਗੱਲ ਤਾਂ ਸੁਣੋ, ਸਾਈਨ ਮੈਂ ਕੀਤੇ ਆ ਨਾ, ਤਾਂ ਜੇਕਰ ਕਿਤੇ ਜੇਕਰ ਕਿਤੇ ਕੀ ਉਹ ਹਾਈ ਕੋਰਟ 'ਚ ਅਪੀਲ ਕਰਨਗੇ ਤਾਂ ਮੈਂ ਹੀ ਜਵਾਬਦੇਹ ਆ ਨਾ।
ਜੀ।
ਸਤਿ ਸ਼੍ਰੀ ਅਕਾਲ, R M B television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਦੇ ਵਿੱਚ ਬਦਲਾਅ ਦੀ ਸਰਕਾਰ, ਬਦਲਾਅ ਦਾ ਨਾਅਰਾ ਦੇਣ ਵਾਲੀ ਸਰਕਾਰ, ਤੇ ਬਦਲਾਅ ਦੀ ਸਰਕਾਰ ਦੇ ਵਿੱਚ ਆਏ ਦਿਨ ਬਦਲਾਅ ਕੁਝ ਐਸੇ ਹੁੰਦੇ ਨੇ ਜਿਹੜੇ ਵਾਕਿਆ ਦੇ ਵਿੱਚ ਹੀ ਸੋਚਣ ਦੇ ਲਈ ਮਜਬੂਰ ਕਰ ਦਿੰਦੇ ਨੇ, ਤੇ ਐਸਾ ਹੀ ਕੁਝ ਪਿੰਡ ਹਰੀਕੇ ਕਲਾਂ ਦੇ ਵਿੱਚ ਹੋਇਆ। ਹਰੀਕੇ ਕਲਾਂ ਦੇ ਵਿੱਚ ਗੁਰਪ੍ਰੀਤ ਸਿੰਘ ਸਰਪੰਚੀ ਜਿੱਤਦੇ ਨੇ, ਪਰ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਸਰਪੰਚੀ ਖਾਰਜ ਕੀਤੀ ਜਾਂਦੀ ਆ, ਤੇ ਨਾਲ ਹੀ ਜੋ ਇਹਨਾਂ ਤੋਂ ਸਰਪੰਚੀ ਦੇ ਵਿੱਚ ਹਾਰਦੇ ਨੇ, ਜਿਨ੍ਹਾਂ ਦਾ ਨਾਮ ਸ਼ਾਇਦ ਪ੍ਰਗਟ ਸਿੰਘ, ਜਿਨ੍ਹਾਂ ਦਾ ਨਾਮ ਪ੍ਰਗਟ ਸਿੰਘ ਹੈ, ਉਹਨਾਂ ਨੂੰ ਸਰਪੰਚੀ ਜਿਹੜੀ ਆ ਦੇ ਦਿੱਤੀ ਜਾਂਦੀ। ਅ, ਬਾਈ ਗੁਰਪ੍ਰੀਤ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਗੁਰਪ੍ਰੀਤ ਬਾਈ, ਸਭ ਤੋਂ ਪਹਿਲਾਂ ਦੱਸਿਓ ਕਿ ਐਸਾ ਹੋਇਆ ਕੀ ਜਿਸ ਦੇ ਤਹਿਤ ਤੁਹਾਡੀ ਸਰਪੰਚੀ ਜਿਹੜੀ ਆ ਉਹ ਖਾਰਜ ਕੀਤੀ ਗਈ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਆਏ ਹੋ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਇਹ ਪਹਿਲਾਂ ਮੈਂ ਤੁਹਾਨੂੰ ਸਟਾਰਟਿੰਗ ਤੋਂ ਹੀ ਦੱਸ ਦਿੰਦਾ ਹੈ ਕਿ ਮੈਂ ਸਰਪੰਚ, ਪਹਿਲਾਂ ਮੇਰੇ ਮਾਤਾ ਜੀ ਸਰਪੰਚ ਰਹੇ ਪਿਛਲੇ ਪਲਾਨ, ਔਰ ਲੋਕਾਂ ਨੇ ਬਹੁਤ ਪਿਆਰ ਦਿੱਤਾ ਤੇ ਲੋਕਾਂ ਨੇ ਮੈਨੂੰ ਕਿਹਾ ਵੀ ਦੁਬਾਰਾ ਗੁਰਪ੍ਰੀਤ ਸਿੰਘ ਤੁਸੀਂ ਚੋਣ ਲੜੋ ਇਸ ਵਾਰ ਫੇਰ।
ਮੈਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ, ਦੂਜੀ ਧਿਰ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੀ ਹੈ।
ਜੀ ਜੀ
ਸੋ ਉਹਨਾਂ ਨੇ ਵੀ ਪੇਪਰ ਫਾਈਲ ਕੀਤੇ, ਮੈਂ ਵੀ ਕੀਤੇ, ਮੈਨੂੰ ਐਨ ਓ ਸੀ ਵੀ ਮਿਲੀ, ਮੈਂ ਚੋਣ ਲੜਿਆ।
ਜੀ
ਚੋਣ ਲੜਨ ਤੋਂ ਬਾਅਦ ਮੈਂ ਲਗਭਗ ਇੱਕ ਹਜ਼ਾਰ ਵੋਟਾਂ ਨਾਲ ਜਿੱਤਿਆ, ਪਰ ਮੈਨੂੰ ਡਿਕਲੇਅਰ ਜਿਹੜਾ ਸਰਟੀਫਿਕੇਟ ਮਿਲਿਆ ਉਹ ਛੇ ਸੌ ਤਰਾਨਵੇਂ ਵੋਟਾਂ ਨਾਲ ਦਿੱਤਾ ਗਿਆ।
ਓਕੇ।
ਚੋ ਉਸ ਤੋਂ ਬਾਅਦ ਮੈਨੂੰ ਬੀ ਡੀ ਪੀ ਓ ਨੇ ਸ਼ਨਾਖਤੀ ਕਾਰਡ ਵੀ ਦਿੱਤਾ ਗਿਆ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਇੱਕ ਪਟੀਸ਼ਨ ਫੇਰ ਹੈ ਜਿਹੜੀ ਐਸ ਡੀ ਐਮ ਮੈਡਮ ਦੇ ਪਾਤੀ ਵੀ ਗੁਰਪ੍ਰੀਤ ਸਿੰਘ ਤੇ ਇੱਕ ਪਰਚਾ ਸੀ, ਜਿਹੜਾ ਕਿ ਪਰਚੇ ਦਾ ਹਵਾਲਾ ਮੈਂ ਬੇਲ ਤੇ ਹੈ, ਕੋਈ ਦਿੱਕਤ ਨਹੀਂ ਉਹਦੀ, ਉਹਦਾ ਹਵਾਲਾ ਮੈਂ ਆਪਦੇ ਜਦੋਂ ਪੇਪਰ ਫਾਈਲ ਕੀਤੀ ਆ, ਨਾਮਜ਼ਦਗੀ ਭਰੀ ਆ, ਉਦੋਂ ਮੈਂ ਦਿੱਤਾ ਤੇ ਕੋਈ ਮੇਰੇ ਜਿਹੜਾ ਰਿਜੈਕਟ ਨਹੀਂ ਹੋਏ ਕਾਗਜ਼, ਮੈਂ ਚੋਣ ਲੜਿਆ।
ਜੀ ਜੀ ਜੀ
ਸੋ ਉਸ ਹਵਾਲੇ ਤੇ ਵੇਖਦੇ ਐਸਡੀਐਮ ਮੈਡਮ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਇੱਕ ਅਸੀਂ ਛਿਹੱਤਰ ਵਨ ਦੀ ਐਪਲੀਕੇਸ਼ਨ ਵੀ ਲਾਈ ਸੀ, ਜਿਹੜੀ ਪ੍ਰਗਟ ਸਿੰਘ ਨੇ ਮੇਰੇ ਤੇ ਪਟੀਸ਼ਨ ਪਾਈ ਹੈ, ਉਹ ਇਹਨਾਂ ਦੀ ਪਟੀਸ਼ਨ ਹੀ ਨਹੀਂ ਚੱਲਣ ਯੋਗ, ਉਹ ਗਲਤ ਹੈ। ਇਹਨਾਂ ਨੇ ਆਪ ਨਹੀਂ ਫਾਈਲ ਕੀਤੀ, ਐਡਵੋਕੇਟ ਤੋਂ ਕਰਾਈ ਹੈ, ਉਹ ਪਟੀਸ਼ਨ ਹੀ ਨਹੀਂ ਚੱਲ ਸਕਦੀ, ਉਹ ਪਟੀਸ਼ਨ ਹੀ ਖਾਰਜ ਹੁੰਦੀ ਹੈ ਸਿਰੇ ਤੋਂ।
ਓਕੇ।
ਉਹਨਾਂ ਦੀ ਪਟੀਸ਼ਨ ਖਾਰਜ ਕਰਨ ਦੀ ਬਜਾਏ ਬਦਲਾਅ ਵਾਲੀ ਸਰਕਾਰ ਨੇ ਸਾਡੇ ਤੋਂ ਪਤਾ ਨਹੀਂ ਕਿਹੜਾ ਬਦਲਾ ਲਿਆ। ਇਹਦੇ 'ਚ ਡਿੰਪੀ ਢਿੱਲੋਂ ਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਜਦੋਂ ਇਹਨਾਂ ਨੂੰ ਮੈਂ ਹਰਾਤਾ ਸੀ, ਇਹ ਡਿੰਪੀ ਢਿੱਲੋਂ ਦੇ ਕਾਫੀ ਚਹੇਤੇ ਸੀ।
ਜੀ।
ਸੋ ਜਦੋਂ ਇਹ ਮੇਰੇ ਇਹਨਾਂ ਨੂੰ ਮੈਂ ਹਰਾਤਾ, ਉਸ ਤੋਂ ਬਾਅਦ ਡਿੰਪੀ ਢਿੱਲੋਂ ਸਟੇਜ ਤੇ ਪਿੰਡ ਹਰੀਕੇ ਕਲਾਂ ਦੀ ਤੇ ਇਹ ਗੱਲ ਕਹਿ ਕੇ ਗਏ, ਮੈਂ ਤੁਹਾਨੂੰ ਬਾਅਦ ਚ ਸੁਣਾ ਵੀ ਦਿੰਦਾ, ਦਿਖਾ ਵੀ ਦਿੰਦਾ ਵੀ ਚਾਹੇ ਗੁਰਪ੍ਰੀਤ ਸਿੰਘ ਜਿੱਤ ਗਿਆ, ਪਰ ਹਰੀਕੇ ਕਲਾਂ ਦੀ ਸਰਪੰਚੀ ਪ੍ਰਗਟ ਸਿੰਘ ਹੀ ਕਰੂਗਾ, ਜਿੰਨਾ ਚਿਰ ਮੈਂ ਐਮ ਐਲ ਏ ਰਹੂੰਗਾ ਮੈਂ ਧੌਂਸ ਨਾਲ ਸਰਪੰਚੀ ਕਰਾਊਂਗਾ।
ਜੀ। ਇਹ ਬੋਲ ਡਿੰਪੀ ਢਿੱਲੋਂ ਦੇ ਸੀ?
ਸੋ ਬਿਲਕੁਲ ਡਿੰਪੀ ਢਿੱਲੋਂ ਦੇ, ਜੇ ਕਹੋਗੇ ਮੈਂ ਹੁਣੇ ਜੇ ਬਾਅਦ।
ਜੀ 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 ਸੁਣਾਓ। ਹਾਂ, ਇਹ ਕਦੋਂ ਦੀ ਵੀਡੀਓ ਆ ਵੈਸੇ?
ਹਾਂਜੀ ਲਓ ਪਹਿਲੇ। ਇਹ ਜਦੋਂ ਡਿੰਪੀ ਢਿੱਲੋਂ ਜੀ ਆਪ ਜਿਮਨੀ ਚੋਣ ਇੱਥੋਂ ਦੀ ਲੜ ਰਹੇ ਸੀ, ਇਹ ਉਦੋਂ ਦੀ ਹੈ।
ਤੁਹਾਡੇ ਪਿੰਡ ਚ ਆਉਂਦੇ ਨੇ?
ਹਾਂ, ਮੇਰੇ ਪਿੰਡ ਚ ਆਉਂਦੇ ਨੇ ਤੇ ਬਾਂਹ ਖੜੀ ਕਰਕੇ ਪ੍ਰਗਟ ਸਿੰਘ ਨੂੰ ਆਪਦੇ ਵੱਲੋਂ ਸਰਪੰਚ ਬਣਾ ਕੇ ਜਾਂਦੇ ਨੇ।
ਇਹ ਬਾਈ ਪ੍ਰਗਟ ਜੀ ਨੇ ਇਲੈਕਸ਼ਨ ਲੜਿਆ ਬਹੁਤ ਵਧੀਆ, ਤੇ ਬਬਲੂ ਜੀ ਨੇ ਗੱਲ ਕੀਤੀ ਸੀ ਮੈਨੂੰ ਇਹਨਾਂ ਨੇ ਸਰਪੰਚੀ ਕਰਨ ਨਹੀਂ ਦੇਣੀ ਆ, ਤੇ ਮੈਂ ਗੱਲਾਂ ਬੜੀਆਂ ਸਪਸ਼ਟ ਕਰਦਾ ਹਾਂ ਤੇ ਭਰੀ ਪੰਚਾਇਤ 'ਚ ਹੀ ਸਪਸ਼ਟ ਕਰਦਾ, ਜਮਾਂ ਨਹੀਂ ਕਰਨ ਦੇਣੀ, ਇਹ ਕਰੂਗਾ ਸਰਪੰਚ। ਇਸ ਇਹ ਸਰਪੰਚ ਆ ਤੁਹਾਡਾ, ਇਹੀ ਸਰਪੰਚ ਕਰੂਗਾ, ਹੋਰ ਨਹੀਂ ਕਰੂਗਾ ਕੋਈ ਸਰਪੰਚੀ, ਇਹੀ ਕਰੂਗਾ।
ਹੂੰ ਇਹ ਇਹ ਡਿੰਪੀ ਢਿੱਲੋਂ ਦੇ ਬੋਲ ਨੇ ਖੁਦ।
ਇਹ ਡਿੰਪੀ ਇਹਨਾਂ ਦੇ ਕੋਈ ਚੇਅਰਮੈਨ ਲੱਗਿਆ ਸੀ ਬਬਲੂ, ਉਹ ਕਹਿੰਦਾ ਆਪਾਂ ਗੁਰਪ੍ਰੀਤ ਸਿੰਘ ਨੂੰ ਸਰਪੰਚ ਹੀ ਨਹੀਂ ਕਰਨ ਦੇਣੀ, ਆਪਾਂ ਪ੍ਰਗਟ ਨੂੰ ਕਰਾਉਣੀ ਹੈ।
ਜੀ। ਹੂੰ
ਇਹ ਆਂਦਾ ਬਿਲਕੁਲ ਮੈਂ ਡੰਕੇ ਦੀ ਚੋਟ ਤੇ ਕਹਿਣਾ ਵੀ ਪ੍ਰਗਟ ਸਿੰਘ ਹੀ ਕਰੂਗਾ, ਗੁਰਪ੍ਰੀਤ ਸਿੰਘ ਨੂੰ ਨਹੀਂ ਕਰਨ ਦਿੱਤੇ। ਇਹ ਕੁਛ ਹੈ। ਉਸ ਦੇ ਬਦਲਾ ਇਹਦੇ 'ਚ ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਕਿ ਮੁੱਖ ਮੰਤਰੀ ਸਾਹਿਬ ਨੇ ਵੀ ਐਸਡੀਐਮ ਮੈਡਮ ਤੇ ਪ੍ਰੈਸ਼ਰ ਪਾਇਆ, ਤੋਂ ਪ੍ਰੈਸ਼ਰ ਨਾ ਚੱਲਦੇ ਹੋਏ ਐਸਡੀਐਮ ਮੈਡਮ ਨੇ ਜਿਹੜਾ ਇਹ ਫਰਮਾਨ ਹੈ ਸਾਡੇ ਖਿਲਾਫ ਤਾਨਾਸ਼ਾਹੀ ਜਾਰੀ ਕਰਤਾ।
ਓਕੇ।
ਕੋਈ ਇਹਦੇ 'ਚ ਸਾਡੀ ਗੱਲ ਨਹੀਂ ਸੁਣੀ, ਕੋਈ ਸਾਡਾ ਪੱਖ ਨਹੀਂ ਲਿਆ ਤੇ ਸਾਡੇ ਉਲਟ ਜਿਹੜਾ ਫੈਸਲਾ ਸਾਨੂੰ ਖਾਰਜ ਕਰਕੇ ਤੇ ਜਿਹੜਾ ਜਿਹਨੂੰ ਲੋਕਾਂ ਨੇ ਹਰਾਇਆ, ਪਿੰਡ ਨੇ ਨਕਾਰਿਆ ਬਿਲਕੁਲ ਸਿਰੇ ਤੋਂ, ਜੇ ਅਸੀਂ ਡਿਕਲੇਅਰ ਵੀ ਵੇਖੀਏ, ਸਰਟੀਫਿਕੇਟ ਵੇਖੀਏ, ਤਾਂ ਸੱਤ ਸੌ ਵੋਟਾਂ ਦੇ ਫਰਕ ਨਾਲ ਆ ਰਿਹਾ ਸਾਡੇ ਤੋਂ, ਉਹਨੂੰ ਸਰਪੰਚ ਘੋਸ਼ਿਤ ਕਰਤਾ। ਇਹ ਕੁਛ ਹੈ ਜਿਹੜਾ ਬਦਲਾਅ ਵਾਲੀ ਸਰਕਾਰ ਨੇ ਕੱਲ੍ਹ ਹਰੀਕੇ ਕਲਾਂ 'ਚ ਐਸਡੀਐਮ ਮੈਡਮ ਮੁਕਤਸਰ ਨੇ ਕੀਤਾ।
ਜਿਹੜਾ ਹਵਾਲਾ ਬਾਈ ਜੀ ਦਿੱਤਾ ਗਿਆ ਜਿਸ ਪਰਚੇ ਦਾ, ਜਦੋਂ ਤੁਸੀਂ ਆਪਣੇ ਪੇਪਰ ਭਰਦੇ ਹੋ ਉਦੋਂ ਤੁਹਾਡੇ ਵੱਲੋਂ ਦੱਸਿਆ ਗਿਆ ਸੀ ਕਿ ਇਹ ਪਰਚਾ ਤੁਹਾਡੇ ਤੋਂ, ਤੁਸੀਂ ਜ਼ਮਾਨਤ ਤੇ ਹੋ?
ਬਿਲਕੁਲ ਮੈਂ ਦੱਸਿਆ ਗਿਆ ਸੀ, ਮੈਂ ਆਪਦਾ ਪਰਚੇ ਦਾ ਸਾਰਾ number, F I R number, ਸਭ ਕੁਝ, ਵੀ ਮੇਰੀ ਅਪੀਲ ਐਡਮਿਟ ਹੈ, ਮੈਂ ਬੇਲ ਤੇ, ਸਾਰਾ ਕੁਝ ਦੱਸਿਆ ਗਿਆ ਸੀ, ਉਹਦਾ ਹਵਾਲਾ ਪੂਰਾ ਦਿੱਤਾ ਸੀ। ਮੈਨੂੰ ਐਨ ਓ ਸੀ ਸਰਟੀਫਿਕੇਟ ਮਿਲਿਆ, ਮੈਂ ਇਲੈਕਸ਼ਨ ਲੜਿਆ।
ਹੁਣ ਫਿਰ ਕਾਰਨ, ਜਦੋਂ ਤੁਹਾਨੂੰ ਕਾਰਨ ਕੀ ਦਿੱਤਾ ਗਿਆ, ਖਾਰਜ ਕੀਤਾ ਗਿਆ ਤੁਹਾਡੀ ਸਰਪੰਚ, ਕੋਈ ਕਾਰਨ ਤਾਂ ਦੱਸਿਆ ਗਿਆ ਹੋਣਾ ਤੁਹਾਨੂੰ?
ਕੋਈ ਹਜੇ ਤੱਕ ਮੈਨੂੰ ਕਾਰਨ ਨਹੀਂ ਦੱਸਿਆ। ਹਜੇ ਕੱਲ੍ਹ ਹੀ ਇਹ ਫੈਸਲਾ ਹੋਇਆ। ਇਹਦੇ ਜਿਹੜੇ ਐਸਡੀਐਮ ਮੈਡਮ ਨੇ ਆਰਡਰ ਕੀਤਾ, ਉਹਦੀ ਨਕਲ ਹਜੇ ਤੱਕ ਨਹੀਂ ਸਾਨੂੰ ਮਿਲੀਗੀ। ਕੋਈ ਪਤਾ ਨਹੀਂ, ਉਹਨਾਂ ਨੇ ਸਾਨੂੰ ਸਿਰਫ ਆਪਦਾ ਹੁਕਮ ਸੁਣਾਤਾ, ਅਸੀਂ ਹੁਕਮ ਸੁਣ ਕੇ ਉਸ ਰੂਮ ਚੋਂ ਬਾਹਰ ਆ ਗਏ, ਆਫਿਸ ਚੋਂ ਬਾਹਰ ਆ ਗਏ ਐਸਡੀਐਮ।
ਤਾਂ ਫਿਰ ਇਹ ਕਿਤੇ ਇਹ ਕਿਉਂਕਿ ਤੁਸੀਂ ਵੀ ਲੰਮਾ ਸਮਾਂ ਤੁਹਾਡਾ ਵੀ ਤਜਰਬਾ ਆ ਰਾਜਨੀਤੀ ਦੇ ਵਿੱਚ, ਕਾਂਗਰਸ ਦੇ ਨਾਲ ਤੁਸੀਂ ਸੰਬੰਧਿਤ ਹੋ, ਐਸਾ ਕਿਸੇ ਇਤਿਹਾਸ ਦੇ ਵਿੱਚ ਹੁਣ ਤੱਕ ਹੋਇਆ ਕਿ ਠੀਕ ਆ ਖਾਰਜ ਸਰਪੰਚੀਆਂ ਹੋਈਆਂ ਹੋਣਗੀਆਂ, ਪਰ ਉਸ ਤੋਂ ਬਾਅਦ ਜੋ ਹਾਰਿਆ, ਜੋ ਪਿੰਡ ਨੇ ਨਕਾਰਿਆ, ਜਿਹਨੂੰ ਘੱਟ ਵੋਟਾਂ ਪਈਆਂ ਨੇ, ਉਹਨੂੰ ਚੱਕ ਕੇ ਸਰਪੰਚ ਬਣਾ ਦੇਣਾ?
ਬਿਲਕੁਲ ਪਹਿਲਾਂ ਕਦੇ ਵੀ ਨਹੀਂ ਹੋਇਆ ਤੇ ਨਾ ਕਦੇ ਸੁਣਿਆ। ਇਹ ਝਾੜੂ ਸਰਕਾਰ 'ਚ ਹੀ ਪਹਿਲੀ ਵਾਰੀ ਹੋਇਆ। ਮੈਂ ਤਾਂ ਕੱਲ੍ਹ ਵੇਖਿਆ ਇਹ ਜਿਹੜਾ ਫੈਸਲਾ ਹੈ, ਕਾਨੂੰਨ ਤੋਂ, ਸੁਪਰੀਮ ਕੋਰਟ ਤੋਂ ਵੀ ਉੱਪਰ ਉੱਠ ਕੇ ਫੈਸਲਾ ਜਿਹੜਾ ਐਸਡੀਐਮ ਮੈਡਮ ਕਰ ਗਏ ਹੈ ਤੇ ਭਗਵੰਤ ਸਿੰਘ ਮਾਨ ਦੇ ਜਾਂ ਡਿੰਪੀ ਢਿੱਲੋਂ ਦੇ ਕਹਿਣ ਤੇ ਕਰ ਗਏ। ਅਸਲ 'ਚ ਇਹ ਡਿੰਪੀ ਢਿੱਲੋਂ ਦਾ ਹੀ ਫੈਸਲਾ ਸੀ, ਐਸਡੀਐਮ ਦਾ ਫੈਸਲਾ ਨਹੀਂ ਸੀ।
ਓਕੇ,
ਮੈਨੂੰ ਇਸ ਕਹਿੰਦਾ ਬੜਾ ਦੁੱਖ ਹੋ ਰਿਹਾ, ਸਾਨੂੰ ਬੜਾ ਭਰੋਸਾ ਹੁੰਦਾ ਸੀ ਅਦਾਲਤਾਂ 'ਚ। ਔਰ ਮੈਂ ਥੋੜ੍ਹਾ ਜਿਹਾ ਆਪਦੀ ਗੱਲ 'ਚੋਂ ਬਾਹਰ ਵੀ ਜਾਂਦਾ, ਜਿਹੜਾ ਅੱਗੇ ਵੇਖਣਾ ਵੀ ਬੱਚੇ ਗੈਂਗਸਟਰ ਕਿਉਂ ਬਣ ਰਹੇ ਹੈ। ਕਿਤੇ ਨਾ ਕਿਤੇ ਮੇਰੀ ਉਨਤਾਲੀ ਸਾਲ ਦੀ ਉਮਰ ਹੈ, ਕੱਲ੍ਹ ਦਾ ਮੈਂ ਵੀ ਇਸ ਗੱਲ ਤੋਂ ਪਰੇਸ਼ਾਨ ਹੈ ਕਿ ਉਹ ਜੋ ਹਥਿਆਰ ਚੱਕਦੇ ਤੇ ਇਹੋ ਜਿਹੀਆਂ ਮੈਡਮ ਬਲਜੀਤ ਕੌਰ ਹਰੀਆਂ ਕਰਕੇ, ਡਿੰਪੀ ਢਿੱਲੋਂ ਹਰੀਆਂ ਕਰਕੇ, ਜਦੋਂ ਉਹਨਾਂ ਨੇ ਇਹੋ ਜਿਹੇ ਤਾਨਾਸ਼ਾਹੀ ਫਰਮਾਨ ਉਹਨਾਂ ਤੇ ਲਾਗੂ ਕੀਤੇ ਜਾਂਦੇ, ਜਾਰੀ ਕੀਤੇ ਜਾਂਦੇ ਆ, ਤਾਂ ਉਹ ਗੈਂਗਸਟਰ ਬਣਦੇ ਆ। ਤੇ ਮੈਡਮ ਐਸਡੀਐਮ ਨੇ ਕੱਲ੍ਹ ਉਹੀ ਕੁਛ ਕੀਤਾ, ਮਤਲਬ ਡਿੰਪੀ ਢਿੱਲੋਂ ਦੇ ਕਹਿਣ ਤੇ।
ਤਾਂ ਫਿਰ ਇਹਦੇ
ਉੱਥੋਂ WhatsApp ਆਇਆ ਮੈਡਮ ਦੇ ਫੋਨ ਤੇ ਵੀ ਤੁਸੀਂ ਆਹ ਸੁਣਾ ਦਿਓ। ਸੇਮ ਮੈਡਮ ਨੇ ਆਪਦੇ ਅੱਗੇ ਫੋਨ ਰੱਖ ਕੇ, ਉਹਨਾਂ ਨੂੰ ਇਹ ਸੀ ਕਿਸੇ ਸ਼ਬਦ 'ਚ ਮੈਥੋਂ ਗਲਤੀ ਨਾ ਹੋ ਜੇ, ਵੀ ਜੋ ਡਿੰਪੀ ਢਿੱਲੋਂ ਨੇ ਭੇਜਿਆ ਮੈਂ ਉਹੀ ਅੱਖਰ ਬੋਲਣੇ ਆ, ਉਹੀ ਚਾਰ ਅੱਖਰ ਬੋਲੇ ਵੀ ਗੁਰਪ੍ਰੀਤ ਸਿੰਘ ਸਰਪੰਚ ਨੂੰ ਮੈਂ ਖਾਰਜ ਕਰਦੀ ਹਾਂ ਤੇ ਪ੍ਰਗਟ ਸਿੰਘ ਨੂੰ ਮੈਂ ਘੋਸ਼ਿਤ ਕਰਦੀ ਹਾਂ, ਲਾਉਣੀ ਹੈ ਸਰਪੰਚ, ਤੇ ਉੱਠ ਕੇ ਆਪਦੀ ਚੇਅਰ ਤੋਂ ਪਿੱਛੇ ਚਲੇ ਗਏ।
ਤੁਹਾਨੂੰ ਕੀ ਲੱਗਦਾ ਕਿ ਇਹ ਡਿੰਪੀ ਢਿੱਲੋਂ ਹੋਰਾਂ ਦੇ ਨੇੜੇ ਜਾਂ ਆਮ ਆਦਮੀ ਪਾਰਟੀ ਦੇ ਵਰਕਰ ਨੇ, ਐਸੇ ਕਰਕੇ ਐਸਾ ਕੁਝ ਹੋਇਆ, ਐਸੇ ਕਰਕੇ ਧੱਕਾ ਹੋਇਆ ਤੁਹਾਡੇ ਨਾਲ?
ਬਿਲਕੁਲ ਜੀ, ਇਹ ਆਪਦਾ ਹੀ ਮਤਲਬ ਜੋ ਇਹਨਾਂ ਦੇ ਚਹੇਤੇ ਹੈ, ਲੋਕਤੰਤਰ ਦਾ ਘਾਣ ਕਰਕੇ ਲੋਕਾਂ ਦੇ, ਮੈਨੂੰ ਉਨੱਤੀ ਸੌ ਦੇ ਲਗਭਗ ਵੋਟ ਪਈ ਹੈ, ਉਨੱਤੀ ਸੌ ਲੋਕਾਂ ਦਾ ਕਤਲ। ਇੱਕ ਗੱਲ ਮੈਂ ਹੋਰ ਕਹਿੰਦੇ ਆ, ਬੇਝਿਜਕ ਕੇ ਮੈਂ ਗੱਲ ਕਹੂੰਗਾ ਕਿ ਜੋ ਢਿੱਲੋਂ ਪਰਿਵਾਰ ਹੈ, ਡਿੰਪੀ ਢਿੱਲੋਂ ਹੈ, ਵੈਸੇ ਹੀ ਕਾਤਲਾਂ ਦਾ ਪਰਿਵਾਰ ਹੈ, ਇਹ ਕਾਤਲ ਹੈ। ਕਿਉਂਕਿ ਆਏ ਦਿਨ ਤੁਸੀਂ ਵੇਖਦੇ ਹੋ ਕਿਤੇ ਕਹਿੰਦੇ ਆ ਦੀਪ ਵਾਲਿਆਂ ਦੀ ਬੱਸ ਨੇ ਪੰਜ ਬੰਦੇ ਮਾਰਤੇ, ਕਿਤੇ ਕਹਿ ਦਿੰਦੇ ਨਹਿਰ 'ਚ ਡਿੱਗ ਪਈ ਸੱਤ ਮਰ ਗਏ, ਕਿਤੇ ਕਹਿੰਦੇ ਇੱਥੇ ਐਕਸੀਡੈਂਟ ਕਰਤਾ ਨੌ ਮਰ ਗਏ। ਇਹ ਕਾਤਲ ਹੈ ਇਹ ਦੀਪ ਬੱਸ ਵਾਲੇ ਜਿਹੜੇ, ਤੇ ਇਹਨਾਂ ਨੇ ਉਨੱਤੀ ਸੌ ਲੋਕਾਂ ਦੇ ਫੇਰ ਕੱਲ੍ਹ ਤਲਵਾਰ ਚਲਾਤੀ ਹੈ, ਉਹਨਾਂ ਦਾ ਕਤਲ ਕਰਤਾ ਤੇ ਆਪਦਾ ਸਰਪੰਚ ਹੈ ਜਿਹੜਾ ਆਪਦੀ ਪਾਰਟੀ ਦਾ ਆਪਦਾ ਚਹੇਤਾ ਲੋਕਤੰਤਰ ਦਾ ਘਾਣ ਕਰਕੇ ਨੋਮੀਨੇਟ ਕਰਤਾ ਹੈ ਵੀ ਸਰਪੰਚੀ ਸਾਡਾ ਚਹੇਤਾ ਹੀ ਕਰੂਗਾ, ਲੋਕਾਂ ਦਾ ਚੁਣਿਆ ਕੋਈ ਨਹੀਂ, ਲੋਕਾਂ ਨੂੰ ਕੋਈ ਨਹੀਂ।
ਪਰ ਭਗਵੰਤ ਸਿੰਘ ਮਾਨ ਤਾਂ ਇਹ ਕਹਿੰਦੇ ਨੇ ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ, ਫਿਰ ਲੋਕਾਂ ਹਰੀਕੇ ਕਲਾਂ ਦੇ ਲੋਕਾਂ ਨੇ ਤਾਂ ਇਹ ਫਰਮਾਨ ਜਾਰੀ ਕੀਤਾ ਸੀ ਕਿ ਗੁਰਪ੍ਰੀਤ ਸਿੰਘ ਸਾਡਾ ਸਰਪੰਚ ਬਣੂਗਾ, ਤਾਂ ਫਿਰ ਇੱਥੇ ਲੋਕਤੰਤਰ ਦੇ ਵਿੱਚ ਲੋਕ ਵੱਡੇ ਕਿੱਥੇ ਹੋਏ ਗਰੀ ਗੁਰਪ੍ਰੀਤ ਬਾਈ?
ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਭਗਵੰਤ ਸਿੰਘ ਮਾਨ ਕਹਿੰਦੇ ਕੁਛ ਆ ਤੇ ਕਰਦੇ ਕੁਛ ਹੈ। ਲੋਕ ਵੱਡੇ ਦੀ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਭਗਵੰਤ ਸਿੰਘ ਮਾਨ ਤੋਂ ਮੈਨੂੰ ਇਹ ਦੱਸ ਦਿਓ, ਪ੍ਰਸ਼ਾਸਨ ਖੁਸ਼ ਹੈ, ਵਪਾਰੀ ਵਰਗ ਖੁਸ਼ ਹੈ, ਮਜ਼ਦੂਰ ਖੁਸ਼ ਹੈ, ਕਿਸਾਨ ਖੁਸ਼ ਹੈ? ਕੋਈ ਐਸਾ ਵਰਗ ਹੋਵੇ ਜਿਹੜਾ ਖੁਸ਼ ਹੋਵੇ ਭਗਵੰਤ ਸਿੰਘ ਮਾਨ ਤੋਂ? ਭਗਵੰਤ ਸਿੰਘ ਮਾਨ ਕੇਵਲ ਆਪਦੀ ਲੀਡਰਸ਼ਿਪ ਨੂੰ ਖੁਸ਼ ਕਰਨ 'ਚ ਲੱਗੇ ਹੋਏ ਹੈ ਤੇ ਆਪਣੇ ਆਪ ਆਪਦੇ ਜਿਹੜੇ ਚਹੇਤੇ ਉਹਨਾਂ ਨੂੰ ਖੁਸ਼ ਕਰਨ 'ਚ ਲੱਗਿਆ। ਲੋਕਾਂ ਦਾ ਤਾਂ ਕਿਤੇ ਭਗਵੰਤ ਸਿੰਘ ਮਾਨ ਨੂੰ ਪਤਾ ਹੀ ਨਹੀਂ ਵੀ ਲੋਕ ਇੱਥੇ ਰਹਿ ਰਹੇ ਹੈ। ਜਿਹੜੇ ਸੰਵਿਧਾਨ ਹੈ, ਇਹ ਗੱਲਾਂ ਇਹ ਕੇਵਲ ਮੈਨੂੰ ਲੱਗਦਾ ਸਾਡੇ ਵਰਗੇ ਪਰਿਵਾਰਾਂ ਵਾਸਤੇ ਹੈ, ਮਿਡਲ ਕਲਾਸ ਵਾਸਤੇ, ਹੋਰ ਤਾਂ ਸਿੱਕੇ ਤੇ ਟੰਗਿਆ ਹੋਵੇ ਇਹਨਾਂ ਦਾ।
ਤੇ ਫਿਰ ਉਹ ਲੋਕਾਂ ਦਾ ਹੁਣ ਕੀ, ਜਿਨ੍ਹਾਂ ਲੋਕਾਂ ਨੇ ਜਿਤਾਇਆ, ਜਿਨ੍ਹਾਂ ਲੋਕਾਂ ਨੇ ਵੋਟਾਂ ਪਾ ਕੇ ਗੁਰਪ੍ਰੀਤ ਸਿੰਘ ਨੂੰ ਸਰਪੰਚ ਬਣਾਇਆ, ਫਿਰ ਉਹਨਾਂ ਲੋਕਾਂ ਦਾ ਕੀ, ਉਹ ਕਿੱਥੇ ਜਾਣਗੇ?
ਉਹ ਲੋਕ ਤੁਹਾਨੂੰ ਮੈਂ ਦੱਸ ਤਰਾਸ ਤਰਾਸ ਕਰਦੇ ਕੱਲ੍ਹ ਦੇ। ਚਲੋ ਸੱਚੇ ਪਾਤਸ਼ਾਹ ਦੀ ਇਹ ਬੜੀ ਰਹਿਮਤ ਤੇ ਕਿਰਪਾ ਹੈ, ਇਸ ਗੱਲ ਨਾਲ ਹੀ ਹੌਸਲਾ ਜਿਹੜਾ ਬੱਝਾ ਵਾ ਕਿ ਜਦੋਂ ਦਾ ਵੀ ਲੋਕਾਂ ਨੂੰ ਪਤਾ ਲੱਗਿਆ ਕੱਲ੍ਹ ਦਾ ਲਾਈਨ ਨਹੀਂ ਟੁੱਟੀ। ਲੋਕ ਕਈ ਵਿਚਾਰੇ ਐਸੇ ਆ ਵੀ ਹੌਸਲਾ ਦੇਣ ਵਾਸਤੇ ਆ ਰਹੇ ਆ ਵੀ ਗੁਰਪ੍ਰੀਤ ਸਿੰਘ ਤੇਰੇ ਨਾਲ ਖੜੇ ਆ, ਗੱਲ ਹੀ ਕੋਈ ਨਹੀਂ, ਚਾਹੇ ਦੁਬਾਰਾ ਚੋਣ ਲੜ ਲਾ ਤੂੰ ਤਾਂ ਵੀ ਅਸੀਂ ਤੈਨੂੰ ਹੀ ਜਿਤਾਉਣਾ। ਚਾਹੇ ਉਹ ਆਂਦੇ ਭਗਵੰਤ ਸਿੰਘ ਮਾਨ ਆ ਕੇ ਇੱਥੋਂ ਲੜ ਲਏ ਯਾਰ, ਅਸੀਂ ਤੇਰੇ ਨਾਲ ਖੜੇ, ਤੂੰ ਸਾਡੇ ਪਿੰਡ ਦਾ ਪੁੱਤ ਧੀ ਹੈ। ਸੋ ਬਹੁਤ ਭਰੋਸਾ। ਔਰ ਕਈ ਵਿਚਾਰੇ ਲੋਕ ਰੋ ਕੇ ਵੀ ਗਏ, ਅੱਖਾਂ ਨਮ ਕਰਕੇ ਗਏ, ਭਰ ਕੇ ਗਏ ਆ, ਬੜੇ ਪਰੇਸ਼ਾਨ ਹੈ। ਜਾਣਾ ਉਹਨਾਂ ਨੇ ਕਿੱਥੇ, ਇਹੋ ਜਿਹੇ ਫਰਮਾਨਾਂ ਤੋਂ ਦੁਖੀ ਆ ਲੋਕ।
ਹੂੰ ਤੁਸੀਂ ਕੀ ਮੰਨਦੇ ਹੋ ਹੋਣਾ ਕੀ ਚਾਹੀਦਾ ਗੁਰਪ੍ਰੀਤ ਬਾਈ? ਜੋ ਹੋਇਆ, ਚਲੋ ਜੋ ਪ੍ਰਸ਼ਾਸਨ ਨੇ ਫੈਸਲਾ ਸੁਣਾਇਆ ਉਹ ਤਾਂ ਸਭ ਦੇ ਸਾਹਮਣੇ ਆ। ਤੁਸੀਂ ਕੀ ਮੰਨਦੇ ਹੋ ਕਿ ਜੇਕਰ ਤੁਹਾਡੀ ਕਿਤੇ ਨਾ ਕਿਤੇ ਕੁਤਾਹੀ ਗਲਤੀ ਪਾਈ ਗਈ, ਪਾਈ ਜਾਂਦੀ ਜਾਂ ਤੁਸੀਂ ਕਿਤੇ ਨਾ ਕਿਤੇ ਗਲਤ ਹੋ, ਤਾਂ ਹੋਣਾ ਕੀ ਚਾਹੀਦਾ ਸੀ?
ਪਹਿਲੀ ਗੱਲ ਤਾਂ ਛੋਟੀ ਵੀਰ ਇਹ ਗੱਲ ਹੈ ਵੀ ਜੇ ਮੈਂ ਗਲਤ ਹੁੰਦਾ, ਇਹਦਾ ਮਤਲਬ ਜਿਹੜਾ ਇਹਨਾਂ ਦਾ ਪ੍ਰੋਜੈਕਟਿੰਗ ਆਫੀਸਰ ਹੈ, ਆਰ ਓ ਰਿਟਰਨਿੰਗ ਆਫੀਸਰ ਹੈ, ਸ਼੍ਰੀ ਮੁਕਤਸਰ ਸਾਹਿਬ ਦੇ ਡੀਸੀ ਸਾਹਿਬ ਸੀ, ਜਦੋਂ ਮੈਨੂੰ ਲੜਨ ਦੀ ਇਜਾਜ਼ਤ ਦਿੱਤੀ ਗਈ ਹੈ, ਉਹਨਾਂ ਤੇ ਕਾਰਵਾਈ ਬਣਦੀ ਹੈ ਜਾਂ ਉਹ ਗਲਤ ਸੀ। ਜੋ ਸਹੀ ਸੀ ਤਾਂ ਮੈਂ ਗਲਤ ਨਹੀਂ ਸੀ, ਮੈਨੂੰ ਫੇਰ ਹੀ ਉਹਨਾਂ ਨੇ ਲੜਨ ਦੀ ਇਜਾਜ਼ਤ ਦਿੱਤੀ, ਚੋਣ ਲੜਨ ਦੀ। ਉਦੋਂ ਵੀ ਇਹਨਾਂ ਨੇ ਸਵਾਲ ਖੜ੍ਹੇ ਕੀਤੇ ਸੀ, ਪਰ ਇਹਨਾਂ ਦੇ ਇਹਨਾਂ ਸਵਾਲਾਂ ਨੂੰ ਸਿਰੇ ਤੋਂ ਖਾਰਜ ਕਰਤਾ ਸੀ ਇਹਨਾਂ ਦੀ ਅਰਜ਼ੀ ਨੂੰ ਤੇ ਮੈਨੂੰ ਲੜਨ ਦੀ ਇਜਾਜ਼ਤ ਦਿੱਤੀ ਗਈ ਸੀ। ਚਲੋ ਫੇਰ ਵੀ ਤੁਸੀਂ ਕਹਿੰਦੇ ਮੰਨ ਲੈਂਦੇ ਆ, ਇਹ ਕਿਹੜੀ ਕਾਨੂੰਨ 'ਚ ਲਿਖਿਆ ਹੈ ਕਿ ਇੱਕ ਜਿੱਤੇ ਬੰਦੇ ਨੂੰ ਹਰਾ ਕੇ ਤੇ ਹਾਰੇ ਬੰਦੇ ਨੂੰ ਸਰਪੰਚ ਘੋਸ਼ਿਤ ਕਰ ਦਿਓ? ਮੈਨੂੰ ਖਾਰਜ ਕਰ ਦਿੰਦੇ ਮੰਨ ਲਓ, ਤੇ ਉਹਨੂੰ ਘੋਸ਼ਿਤ ਕਰਨ ਵਾਲਾ ਮੈਨੂੰ ਸਮਝ ਨਹੀਂ ਆ ਰਹੀ ਕਿਤੇ। ਇਹ ਬਿਲਕੁਲ ਮੈਂ ਇਸ ਗੱਲ ਨੂੰ ਨਕਾਰਦਾ ਔਰ ਇਸ ਗੱਲ ਨਾਲ ਬੜਾ ਮਨ ਮਤਲਬ ਸਰਕਾਰ ਤੋਂ, ਪ੍ਰਸ਼ਾਸਨ ਤੋਂ ਦੁਖੀ ਹੈ ਗੱਲ ਦਾ ਇਸ।
ਤਾਂ ਫਿਰ ਹੋਣਾ ਇਹ ਚਾਹੀਦਾ ਸੀ, ਜਿੰਨਾ ਕੁ ਜਿੰਨੀ ਕੁ ਮੈਨੂੰ ਜਾਣਕਾਰੀ ਕਿ ਵੋਟਾਂ ਦੁਬਾਰੇ ਹੋ ਜਾਂਦੀਆਂ ਤੁਹਾਡੇ ਪਿੰਡ ਦੇ ਵਿੱਚ।
ਹਾਂ, ਕੋਈ ਗੱਲ ਨਹੀਂ, ਅਸੀਂ ਲੜਨ ਨੂੰ ਵੀ ਤਿਆਰ ਹੈ, ਪਰ ਅਸੀਂ ਹਾਈ ਕੋਰਟ ਦਾ ਰੁਖ ਕਰਾਂਗੇ। ਜਿੱਥੋਂ ਤੱਕ ਮੈਨੂੰ ਪਤਾ ਹੈ ਕਿ ਐਸਡੀਐਮ ਮੈਡਮ ਤੇ ਪ੍ਰੈਸ਼ਰ ਹੋ ਸਕਦਾ ਹੈ, ਐਸਡੀਐਮ ਮੈਡਮ ਰਿਸ਼ਵਤ ਵੀ ਲੈ ਸਕਦੀ ਹੈ, ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ। ਐਸਡੀਐਮ ਮੈਡਮ ਨੂੰ ਕੋਈ ਹੋਰ ਚੇਫ ਹੋ ਸਕਦੀ ਹੈ, ਪਰ ਮੈਨੂੰ ਲੱਗਦਾ ਜਿਹੜੀਆਂ ਸਰਵ ਉੱਚ ਅਦਾਲਤਾਂ, ਮਾਨਯੋਗ ਹਾਈ ਕੋਰਟ ਹੈ, ਉੱਥੇ ਅਸੀਂ ਹੱਕ ਸੱਚ ਦੀ ਲੜਾਈ ਲੜਾਂਗੇ ਤੇ ਫੈਸਲਾ ਸਾਡੇ ਹੱਕ 'ਚ ਆਊਗਾ। ਗੁਰੂ ਮਹਾਰਾਜ ਕਿਰਪਾ ਕਰਨ, ਹਾਈ ਕੋਰਟ ਲੋਕਾਂ ਨੂੰ ਧਿਆਨ 'ਚ ਰੱਖਦੇ ਹੋਏ, ਜਿਨ੍ਹਾਂ ਲੋਕਾਂ ਨੇ ਮੈਨੂੰ ਚੁਣਿਆ ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਫੈਸਲਾ ਸਾਡੇ ਹੱਕ 'ਚ, ਤੇ ਅਸੀਂ ਇਸ ਪਿੰਡ ਦੀ ਦੁਬਾਰਾ ਜਿਹੜੇ ਸਰਪੰਚ ਚੁਣੇ ਜਾਵਾਂਗੇ ਤੇ ਹੋਵਾਂਗੇ।
ਜਿਸ ਤਰ੍ਹਾਂ ਦੇ ਨਾਲ ਇਹ ਬਿਆਨ ਡਿੰਪੀ ਢਿੱਲੋਂ ਹੋਰਾਂ ਦਾ ਆਇਆ, ਜੋ ਤੁਸੀਂ ਹੁਣੇ-ਹੁਣੇ ਸਾਨੂੰ ਸੁਣਾਇਆ, ਆਫ the record ਵੀ ਤੁਸੀਂ ਮੈਨੂੰ ਸੁਣਾ ਰਹੇ ਸੀ, ਹਾਲਾਂਕਿ ਹੋ ਸਕਦਾ ਇਹ ਬਿਆਨ ਬਹੁਤੇ ਪਿੰਡਾਂ ਦੇ ਵਿੱਚ, ਹੋਰ ਕਿਸੇ ਪਿੰਡ ਦੇ ਵਿੱਚ ਨਾ ਹੋਵੇ, ਕਿਉਂਕਿ ਸਰਪੰਚ ਇਹ ਨਹੀਂ ਕਿ ਇਕੱਲੇ ਹਰੀਕੇ ਕਲਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਨਹੀਂ ਚੁਣਿਆ ਗਿਆ ਸੀ, ਹੋਰਨਾਂ ਪਿੰਡਾਂ ਦੇ ਵਿੱਚ ਵੀ ਐਸਾ ਜਿਹੜਾ ਉਹ ਹੋਇਆ ਸੀ। ਕੋਈ ਨਿੱਜੀ ਕਿੜ, ਕੋਈ ਇਸ ਤਰ੍ਹਾਂ ਦਾ ਕੋਈ ਪੁਰਾਣਾ ਤੁਹਾਡਾ ਉਹਨਾਂ ਦੇ ਨਾਲ ਵਿਵਾਦ ਡਿੰਪੀ ਢਿੱਲੋਂ ਹੋਰਾਂ ਦੇ ਨਾਲ, ਜਿਹੜਾ ਤੁਹਾਡੇ ਪਿੰਡ ਦੇ ਵਿੱਚ ਖੜ ਕੇ ਸਪਸ਼ਟ ਤੌਰ ਤੇ ਭਰੀ ਪੰਚਾਇਤ ਦੇ ਵਿੱਚ, ਭਰੇ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਕਹਿਣਾ ਕਿ ਸਰਪੰਚੀ ਤਾਂ ਇਹੀ ਕਰੂਗਾ?
ਦੇਖੋ ਜੀ, ਰਾਜਨੀਤੀ 'ਚ ਕੋਈ ਨਿੱਜੀ ਕਿੜ, ਮੈਂ ਕਹਾਂ ਇਹੀ ਨਿੱਜੀ ਕਿੜ ਬਣ ਜਾਂਦੀ ਜਦੋਂ ਕੋਈ ਆਮ ਪਰਿਵਾਰਾਂ 'ਚੋਂ ਉੱਠ ਕੇ ਇਹਨਾਂ ਨੂੰ ਚੈਲੰਜ ਕਰਦਾ, ਇਹਨਾਂ ਦੇ ਜਿਹੜੇ ਗਲਤ ਕੰਮ ਆ ਉਹਨਾਂ ਨੂੰ ਲੋਕਾਂ 'ਚ ਉਜਾਗਰ ਕਰਦਾ। ਇਹਨਾਂ ਗੱਲਾਂ ਕਰਕੇ ਜਿਹੜੇ ਸਿਆਸੀ ਲੀਡਰ ਆ, ਵੱਡੇ ਪਰਿਵਾਰ, ਇਹਨਾਂ ਦੀ ਕਿੜ ਆਮ ਪਰਿਵਾਰਾਂ ਦੇ ਬੱਚਿਆਂ ਨਾਲ ਬਣ ਜਾਂਦੀ ਹੈ। ਦੂਜੀ ਗੱਲ, ਜਿੱਥੋਂ ਤੱਕ ਮੈਂ ਸਮਝਦਾ ਕਿ ਡਿੰਪੀ ਢਿੱਲੋਂ ਜਿਮਨੀ ਚੋਣ 'ਚ ਤਕਰੀਬਨ ਹਰ ਪਿੰਡ 'ਚੋਂ ਵੋਟ ਵੱਧ ਕੇ ਆਏ ਆ।
ਜੀ।
ਕੇਵਲ ਦੋ ਪਿੰਡ ਹੈ, ਹਰੀਕੇ ਕਲਾਂ ਤੇ ਕੌਣੀ, ਜਿੱਥੋਂ ਡਿੰਪੀ ਢਿੱਲੋਂ ਵੋਟ ਘਟੇ ਹੈ। ਮੇਰੇ ਪਿੰਡੋਂ ਲਗਭਗ ਦੋ ਸੌ ਵੋਟ ਹੈ ਜਿਹੜੀ ਕਾਂਗਰਸ ਪਾਰਟੀ ਦੀ ਵਧੀ ਹੈ। ਇਸ ਗੱਲ ਤੋਂ ਵੀ ਬੜੇ ਦੁਖੀ ਸੀ। ਹਾਂ, ਮੈਂ ਆਪਦੀ ਪਾਰਟੀ ਦੀ ਜਾਂ ਮੈਡਮ ਅਮਰਤਾ ਵੜਿੰਗ ਇੱਥੋਂ ਚੋਣ ਲੜ ਰਹੇ ਸੀ, ਉਹਨਾਂ ਦੀ ਮਦਦ ਕੀਤੀ। ਮੈਂ ਉਹਨਾਂ ਦੇ ਵਿਚਾਰਾਂ ਨਾਲ ਸਹਿਮਤ ਹਾਂ, ਕਾਂਗਰਸ ਪਾਰਟੀ ਦੇ ਵਿਚਾਰਾਂ ਨਾਲ ਸਹਿਮਤ ਹਾਂ। ਤੁਸੀਂ ਵੇਖ ਹੀ ਰਹੇ ਸੀ ਆਮ ਆਦਮੀ ਪਾਰਟੀ ਕੀ ਹਾਲਾਤ ਪੰਜਾਬ ਦੇ ਸਟੇਟ ਦੇ ਹਰੇਕ ਪੱਖੋਂ ਹੋ ਗਏ ਹੈ। ਸੋ ਉਹਨਾਂ ਨੂੰ ਵੇਖਦੇ ਹੋਏ ਸਾਨੂੰ ਇਹ ਲੱਗਦਾ ਸੀ ਕਿ ਬਿਹਤਰ ਸਾਡੇ ਲਈ ਕੈਂਡੀਡੇਟ ਇਹ, ਅਸੀਂ ਉਹਨਾਂ ਦੀ ਮਦਦ ਕੀਤੀ। ਇਸ ਗੱਲ ਨੂੰ ਡਿੰਪੀ ਢਿੱਲੋਂ ਨਿੱਜੀ ਕਿੜ ਮੈਨੂੰ ਲੱਗਦਾ ਜਿਹੜੇ ਬਣਾਈ ਬੈਠੇ ਆ। ਸੋ ਬਾਕੀ ਆਪਦੇ ਚਹੇਤਿਆਂ ਨੂੰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਸਾਡਾ ਹੀ ਅਮਲਾ ਫਮਲਾ ਹੋਵੇ, ਜੇ ਅਸੀਂ ਐਮ ਐਲ ਏ ਹਾਂ ਤੇ ਹਰ ਪਿੰਡ ਦਾ ਸਰਪੰਚ ਸਾਡਾ ਹੋਵੇ, ਇਹ ਪਹਿਲੇ ਹੀ ਡਿੰਪੀ ਢਿੱਲੋਂ ਨੇ ਸਾਬਤ ਕਰਤਾ ਸੀ। ਇਹ ਇਹ ਮੈਨੂੰ ਇਕੱਲੇ ਨੂੰ ਨਹੀਂ ਉਡਾਇਆ ਇਹਨਾਂ ਨੇ ਇਸ ਗੱਲ 'ਚ, ਜੇ ਮੈਂ ਕਹਾਂ ਮੇਰਾ ਇਕੱਲੇ ਦਾ ਨੁਕਸਾਨ ਕੀਤਾ। ਗਿੱਦੜਬਾਹੇ ਦੇ ਅੰਦਰ ਚੌਵੀ ਸਰਪੰਚਾਂ ਦਾ ਇਦੋਂ ਪਹਿਲਾਂ ਨੁਕਸਾਨ ਕਰਤਾ ਸੀ ਡਿੰਪੀ ਢਿੱਲੋਂ ਜੀ ਨੇ, ਜਿਨ੍ਹਾਂ ਨੂੰ ਚੋਣ ਨਿਸ਼ਾਨ ਮਿਲ ਗਏ ਸੀ ਤੇ ਉਹਨਾਂ ਦੇ ਕਾਗਜ਼ ਫਿਰ ਵੀ ਰਿਜੈਕਟ ਕਰਕੇ ਤੇ ਆਪਦੇ ਨੋਮੀਨੇਟ ਸਰਪੰਚ ਕਰਤੇ ਸੀ। ਆਹ ਸਾਡੇ ਚਹੇਤੇ ਆ, ਉਹ ਉਹ ਚੌਵੀ ਸਰਪੰਚ ਨੋਮੀਨੇਟ ਕੀਤੇ ਆ, ਮੈਨੂੰ ਲੱਗਦਾ ਹੋ ਸਕਦਾ ਪਿੰਡ ਚੋਂ ਜਿਹਨਾਂ ਨੂੰ ਦਸ ਬਾਰਾਂ ਬਾਰਾਂ ਵੋਟਾਂ ਵੀ ਨਾ ਪੈਣ। ਤੇ ਇਸੇ ਕਰਕੇ ਡਿੰਪੀ ਢਿੱਲੋਂ ਮੈਨੂੰ ਲੱਗਦਾ ਚੋਣ ਜਿੱਤਣ 'ਚ ਜਿਹੜੇ ਉਹ ਜਿੱਤ ਗਿਆ ਕਿ ਲੋਕਾਂ ਨੂੰ ਹੁੰਦਾ ਚੱਲ ਯਾਰ ਇਹ ਸਰਪੰਚ ਆ, ਸਾਨੂੰ ਸਰਪੰਚ ਦਾ ਕੰਮ ਹੈ, ਇਹੋ ਜਿਹਾ ਕੁਛ ਇਹ ਕਰਦੇ ਰਹਿੰਦੇ ਆ। ਪਿਰਤਾਂ ਅਕਾਲੀ ਦਲ 'ਚ ਵੀ ਢਿੱਲੋਂ ਸਾਹਿਬ ਨੇ ਇਹੋ ਜਿਹਾ ਕੁਛ ਕੀਤਾ ਤੇ ਨਵੀਆਂ ਪਿਰਤਾਂ ਪਾ ਰਹੇ ਆ। ਮੈਨੂੰ ਲੱਗਦਾ ਇਹ ਸਮਾਜ ਲਈ ਰਾਜਨੀਤੀ 'ਚ ਵੀ ਇਹ ਘਾਤਕ ਸਾਬਤ ਹੋਣੀਆਂ, ਫਿਰ ਇਹ ਬਦਲਾਖੋਰੀ ਦੀ ਰਾਜਨੀਤੀ ਬਣ ਜੂਗੀ, ਸੇਵਾ ਵਾਲੀ ਰਾਜਨੀਤੀ ਨਹੀਂ ਬਣ ਜੂਗੀ।
ਹੂੰ ਇਹਨੂੰ ਕੀ ਕਹੋਗੇ, ਕੀ ਕਹੋਗੇ, ਧੱਕੇਸ਼ਾਹੀ ਕਹੋਗੇ ਜਾਂ ਕੀ ਨਾਮ ਦਿਓਗੇ ਇਹਨੂੰ?
ਚਲੋ ਮੈਂ ਤੁਹਾਨੂੰ ਦੱਸ ਦਿੰਦਾ, ਮੇਰਾ ਆਪਦਾ ਸੁਭਾਅ ਹੈ ਤਾਂ ਇਹ ਧੱਕੇਸ਼ਾਹੀ ਹੈ ਜਿਹੜੇ ਨਾਦਰਸ਼ਾਹੀ ਫਰਮਾਨ ਹੁੰਦੇ ਆ, ਪਰ ਦਸਮ ਪਾਤਸ਼ਾਹ ਨੂੰ ਮੰਨਣ ਵਾਲੇ ਬੰਦੇ ਆ। ਬੜੇ ਇਹੋ ਜਿਹੇ ਸਾਡੇ ਜਿਹੜੇ ਵਡੇਰੇ ਹੈ ਜਾਂ ਉਹਨਾਂ ਨੇ ਬੜੇ ਇਹੋ ਜਿਹੇ ਫਰਮਾਨ ਔਰੰਗਜ਼ੇਬ ਦੇ ਜਾਂ ਉਸ ਤੋਂ ਬਾਅਦ ਅੰਗਰੇਜ਼ੀ ਰਾਜ 'ਚ ਸੁਣੇ ਇਹੋ ਜਿਹੇ ਫੈਸਲੇ, ਕੋਈ ਮੈਂ ਘਬਰਾਉਣ ਵਾਲੀ ਗੱਲ ਤਾਂ ਨਹੀਂ। ਤੇ ਨਾਲੇ ਮੈਂ ਕਵਾਂ, ਮੈਨੂੰ ਇਹ ਲੱਗਦਾ ਮੈਂ ਛੋਟਾ ਹੋਊਂਗਾ, ਮੈਂ ਕਵਾਂ ਮੇਰੇ ਨਾਲ ਧੱਕਾ ਹੋ ਗਿਆ, ਕੋਈ ਗੱਲ ਨਹੀਂ, ਮੇਰਾ ਬਹੁਤ ਵੱਡਾ ਮਾਦਾ ਹੈ, ਕਿਤੇ ਸਮਾਂ ਆਇਆ ਤਾਂ ਅਸੀਂ ਵੀ ਵੇਖਾਂਗੇ, ਜੋ ਹੋ ਗਿਆ ਸੋ ਠੀਕ ਆ, ਹਾਈ ਕੋਰਟ ਚਲੇ ਜਾਵਾਂਗੇ, ਹੁੰਦਾ ਰਹਿੰਦਾ ਜ਼ਿੰਦਗੀ 'ਚ। ਮੈਂ ਇਹ ਕਹਿਣਾ ਚੰਗਾ ਨਹੀਂ ਸਮਝਦਾ ਵੀ ਮੇਰੇ ਨਾਲ ਧੱਕਾ ਹੋ ਗਿਆ। ਮੈਂ ਹਾਂ ਮੈਂ ਕੋਈ ਮਤਲਬ ਇਹ ਨਹੀਂ ਗਾ ਕਿ ਫਿਰ ਇਹ ਲੱਗਦਾ ਚੰਗਾ ਜਾਂ ਨਹੀਂ ਲੱਗਦਾ ਵੀ ਕੋਈ ਇਹ ਤਾਂ ਨਹੀਂ ਅਸੀਂ ਬਿੱਲੀ ਦੇ ਬਲੂੰਗੜੇ ਸਾਨੂੰ ਗਿੱਚੀਓਂ ਫੜ ਕੇ ਤੇ ਇਹਨਾਂ ਨੇ ਖੁੱਡੇ 'ਚ ਵਾੜ ਲਿਆ ਜਾਂ ਤਾੜ ਲਿਆ, ਕੋਈ ਗੱਲ ਨਹੀਂ, ਐਸਾ ਚੱਲਦਾ ਜੀ।
ਜੀ
ਪਰ ਇਹ ਮੈਂ ਇਹ ਚਾਹੁੰਦਾ ਸੀ ਅਸੀਂ ਚੰਗੀ ਰਾਜਨੀਤੀ ਲੈ ਕੇ ਆਉਣੀ ਚਾਹੁੰਦੇ ਸੀ, ਚੰਗੇ ਮੁੰਡੇ, ਔਰ ਇਹ ਪਿੰਡ ਵਾਲੇ ਲੋਕ ਤੁਹਾਨੂੰ ਦੱਸ ਦੇਣਗੇ, ਚਾਹੇ ਪਾਸੋਂ ਪਤਾ ਕਰਾ ਲਓ। ਮੈਂ ਕੇਵਲ ਪਿਛਲੇ ਪੰਜ ਸਾਲ ਆਪਦੀ ਸਰਕਾਰ 'ਚ ਡਿਵੈਲਪਮੈਂਟ ਤੇ ਪਿੰਡ ਦੀ ਤੇ ਧਿਆਨ ਦਿੱਤਾ। ਇੱਕ ਵੀ ਬੰਦਾ ਪਿੰਡ 'ਚ ਉੱਠ ਕੇ ਕਹਦੇ ਮੇਰੇ ਨਾਲ ਨੇ ਧੱਕਾ ਕੀਤਾ, ਇੱਕ ਦੋ ਅਗਲੇ ਦੇ ਚਹੇਤੇ ਹੁੰਦੇ ਉਹਨਾਂ ਨੂੰ ਇਹ ਪੈਸੇ ਦੇ ਕੇ ਬੁਲਵਾ ਲੈਂਦੇ ਆ। ਕੋਈ ਵੀ ਕੇਵਲ ਤੁਸੀਂ ਪਿੰਡ ਦਾ ਇਕੱਠ ਕਰ ਲਓ, ਪਚਾਨਵੇਂ ਪਰਸੈਂਟ ਵਿਅਕਤੀ ਇਹ ਗੱਲ ਕਹਿਣਗੇ ਕਿ ਗੁਰਪ੍ਰੀਤ ਸਿੰਘ ਨੇ ਬਹੁਤ ਵਧੀਆ ਕੰਮ ਕੀਤਾ ਪਿੰਡ 'ਚ, ਪੰਜ ਛੇ ਕਰੋੜ ਰੁਪਈਆ ਮੈਂ ਡਿਵੈਲਪਮੈਂਟ ਤੇ ਇਸ ਪਿੰਡ ਦੀ ਤੇ ਲਵਾਇਆ। ਚੰਗੀ ਰਾਜਨੀਤੀ ਅਸੀਂ ਕਰਨੀ ਚਾਹੁੰਦੇ ਸੀ, ਪਰ ਇਹ ਨਵੀਂ ਪਿਰਤ ਹੈ ਜਿਹੜੀ ਬਦਲਾਖੋਰੀ ਦੀ ਰਾਜਨੀਤੀ ਦੀ ਇਹ ਲੈ ਕੇ ਆ ਰਹੇ ਹੈ, ਇਹ ਚੰਗੀ ਨਹੀਂ ਲੱਗੀ ਗੱਲ।
ਆਉਣ ਵਾਲੇ ਦਿਨਾਂ 'ਚ ਫਿਰ ਹੁਣ ਤੁਸੀਂ ਇਸ ਦੇ ਖਿਲਾਫ ਕੀ ਕਰ ਰਹੇ ਹੋ? ਹਾਲਾਂਕਿ ਤੁਸੀਂ ਕਹਿ ਰਹੇ ਹੋ ਕੋਰਟ ਜਾ ਰਹੇ ਹੋ।
ਮੈਂ ਹਾਈ ਕੋਰਟ ਵੀ ਜਾ ਰਿਹਾ ਇੱਕ ਵਾਰੀ ਤਾਂ, ਫਿਰ ਉਸ ਤੋਂ ਬਾਅਦ ਮੇਰੀ ਕੋਸ਼ਿਸ਼ ਇਹ ਰਹੂਗੀ ਕੋਈ ਧਰਨਾ ਮੁਜ਼ਾਹਰਾ ਜਾਂ ਪਿੰਡ ਦੇ ਲੋਕ ਇਕੱਠੇ ਕਰਕੇ ਅਸੀਂ ਇੱਕ ਤਾਂ ਇਕੱਤਰ ਹੋ ਕੇ, ਜਿਸ ਤਰ੍ਹਾਂ ਕੱਲ੍ਹ ਦੇ ਲੋਕ ਮੇਰੇ ਕੋਲ ਆ ਰਹੇ ਆ, ਉਹ ਮੇਰੀ ਜਿੰਦ ਜਾਨ ਆ, ਉਹਨਾਂ ਨੂੰ ਮੈਂ ਇੱਕ ਥਾਂ ਇਕੱਠੇ ਕਰਕੇ ਅਸੀਂ ਫਿਰ ਕੋਈ ਫੈਸਲਾ ਰਾਏ ਮਸ਼ਵਰੇ ਨਾਲ ਕਰਾਂਗੇ ਅੱਗੇ ਸਾਨੂੰ ਕੀ ਕਰਨਾ ਚਾਹੀਦਾ।
ਜੀ, ਸੋ ਇਹ ਗੁਰਪ੍ਰੀਤ ਸਰਪੰਚ ਬਾਈ ਮੇਰੇ ਨਾਲ ਸੀ ਜਿਨ੍ਹਾਂ ਨੂੰ ਖਾਰਜ ਕੀਤਾ ਗਿਆ। ਉਸ ਖਾਰਜ ਕਰਨ ਤੋਂ ਬਾਅਦ ਜੋ ਇਹਨਾਂ ਤੋਂ ਹਾਰੇ ਸੀ ਉਹਨਾਂ ਨੂੰ ਜਿਹੜਾ ਹੈਗਾ ਉਹ ਸਰਪੰਚੀ ਨਵਾਜ ਦਿੱਤੀ ਗਈ ਹੈ। ਇਹਨਾਂ ਦਾ ਇਲਜ਼ਾਮ ਹੈ ਕਿ Dimpy Dhillon ਹੋਰਾਂ ਦੇ ਵੱਲੋਂ ਉਹਨਾਂ ਦੇ ਫਰਮਾਨ ਤੇ ਉਹਨਾਂ ਦੇ ਕਹਿਣ ਤੇ ਐਸਾ ਕੁਝ ਜਿਹੜਾ ਹੈਗਾ ਉਹ ਕੀਤਾ ਗਿਆ।
ਹੈਲੋ,
S D madam, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
jass grewal ਗੱਲ ਕਰ ਰਹੇ ਹਾਂ ਜੀ R M B television channel ਤੋਂ।
ਹਾਂਜੀ,
ਅੱਛਾ ਮੈਡਮ, ਮੈਂ ਨਾ ਇੱਕ ਹਰੀਕੇ ਕਲਾਂ ਖਬਰ ਕੀਤੀ ਸੀ, ਕੀਤੀ ਹੈ ਜੀ ਸਰਪੰਚ ਸਾਹਿਬ ਦੀ। ਇਹ ਕੀ ਮਸਲਾ ਜੀ ਜਿਹੜੇ ਗੁਰਪ੍ਰੀਤ ਸਰਪੰਚ ਨੂੰ ਜਿਹੜਾ ਹੈਗਾ ਬਰਖਾਸਤ ਕੀਤਾ ਗਿਆ ਜੀ, ਉਹ ਬਰਖ ਦੂਸਰਿਆਂ ਨੂੰ ਸਰਪੰਚੀ ਦਿੱਤੀ ਗਈ ਹੈ, ਕੀ ਮਸਲਾ ਜੀ ਇਹ ਪੂਰਾ?
ਵੈਸੇ ਤਾਂ ਹੁਣ ਮੇਰੇ ਕੋਲ ਦਫ਼ਤਰ 'ਚ ਡਾਟਾ ਸੀ, ਓਵਰਆਲ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਮੇਰੇ ਕੋਲ ਇਲੈਕਸ਼ਨ ਟ੍ਰਿਬਿਊਨਲ ਦੇ ਤੌਰ ਤੇ ਰਿਟ ਪਈ ਸੀ, ਠੀਕ ਹੈ, ਪਟੀਸ਼ਨ ਪਈ ਸੀਗੀ ਕਿ ਇਹ ਡਿਸਕੁਆਲੀਫਾਈ ਹੋਣੇ ਚਾਹੀਦੇ ਸੀਗੇ ਕਿਉਂਕਿ ਇਹਨਾਂ ਨੂੰ ਐਨ ਡੀ ਪੀ ਐਸ ਦੇ ਵਿੱਚ ਸਜ਼ਾ ਹੋਈ ਹੈ।
ਜੀ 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 ਓਕੇ ਜੀ।
ਜਿਹੜੀ ਸਜ਼ਾ ਇਹਨਾਂ ਦੀ ਮਤਲਬ ਉਹ ਹਾਈ ਕੋਰਟ ਵੱਲੋਂ ਸਸਪੈਂਡ ਕੀਤੀ ਗਈ ਹੈ, ਖਤਮ ਨਹੀਂ ਹੋਈ, ਨਾ ਹੀ ਉਹਦੇ ਤੇ ਕੋਈ ਸਟੇ ਹੈਗਾ ਗਾ।
ਜੀ ਜੀ ਜੀ
ਇਸ ਗੱਲ ਕਰਕੇ ਡਿਸਕੁਆਲੀਫਿਕੇਸ਼ਨ ਉਹਦੇ 'ਚ ਕੀਤੀ ਹੈ।
ਜੀ। ਤੇ ਇਹ ਜਦੋਂ ਇਹਨਾਂ ਨੇ ਕਾਗਜ਼ ਭਰੇ ਸੀ ਉਦੋਂ ਇਸ ਚੀਜ਼ ਦੀ ਨਹੀਂ ਹੋਈ ਜੀ ਵੈਰੀਫਿਕੇਸ਼ਨ?
ਉਦੋਂ ਵੈਸੇ ਤਾਂ ਉਦੋਂ ਹੀ ਹੋ ਜਾਣੀ ਚਾਹੀਦੀ ਸੀਗੀ ਇਸ ਚੀਜ਼ ਦੀ।
ਜੀ ਜੀ।
ਹੂੰ।
ਤਾਂ ਹੁਣ ਹੋਈ।
ਰਿਟਰਨਿੰਗ ਆਫੀਸਰ ਨੂੰ ਇਹਨਾਂ ਨੇ ਵਰਬਲੀ ਕਿਹਾ ਸੀਗਾ ਜਾਂ ਇਲੈਕਸ਼ਨ ਕਮਿਸ਼ਨ ਦੇ ਉੱਥੇ ਦਿੱਤਾ ਸਟੇਟ ਦੇ ਜਿਹੜਾ ਸਾਡੇ ਹੁਣ ਦੇ ਵਿੱਚ ਆਇਆ ਹੈਗਾ ਗਾ।
ਜੀ ਜੀ।
ਜੇ ਉਦੋਂ ਹੀ ਹੋ ਜਾਂਦੀ ਤਾਂ ਬਹੁਤ ਬੈਟਰ ਹੀ ਸੀਗਾ, ਨਹੀਂ ਤਾਂ ਅਗਲਿਆਂ ਦਾ ਵਿਚਾਰਿਆਂ ਦਾ ਕੁਝ ਹੋਣਾ ਸੀ ਨੁਕਸਾਨ।
ਜੀ, ਓਕੇ। ਅੱਛਾ, ਇੱਕ ਇੱਕ ਮੈਡਮ ਮੇਰੀ ਜਾਣਕਾਰੀ ਦੇ ਵਿੱਚ ਵਾਧਾ ਕਰਿਓ ਜੀ, ਇਹ ਇਸ ਦੇ ਵਿੱਚ ਇਹ ਹੁੰਦਾ ਹੈ ਕਿ ਜਦੋਂ ਹਾਰੇ ਹੋਏ ਨੂੰ ਜਿੱਤਿਆ ਅਨਾਉਂਸ ਕੀਤਾ ਜਾਂਦਾ ਆ?
ਹੂੰ। ਯੈਸ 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 ਯੈਸ, ਕਰ ਸਕਦੇ ਆ, ਕਰ ਸਕਦੇ ਆ।
ਓਕੇ, ਕਿਉਂਕਿ ਇਹਨਾਂ ਦੇ ਓਕੇ।
ਠੀਕ ਹੈ।
ਅੱਛਾ, ਇੱਕ ਚੀਜ਼ ਹੋਰ ਦੱਸਿਓ ਮੈਨੂੰ, ਇਹਨਾਂ ਦੇ ਵੱਲੋਂ ਇਹ ਇਲਜ਼ਾਮਾਤ ਲਾਏ ਜਾ ਰਹੇ ਨੇ ਕਿ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਹੈਗਾ, ਪੋਲੀਟੀਕਲੀ ਪ੍ਰੈਸ਼ਰ ਐਸਡੀਐਮ ਮੈਡਮ ਤੇ ਕੋਈ ਐਸਾ ਜੀ ਕੁਝ?
ਦੇਖੋ, ਪੋਲੀਟੀਕਲ ਪ੍ਰੈਸ਼ਰ ਦੇ ਤਹਿਤ ਕੋਈ ਵੀ ਆਫੀਸਰ, ਮੈਨੂੰ ਨਹੀਂ ਲੱਗਦਾ ਗਾ ਕਿ ਵੀ ਸਾਈਨ ਮੇਰੇ ਹੋਏ ਆ।
ਜੀ।
ਠੀਕ ਹੈ ਕਿ ਇਸ ਤਰ੍ਹਾਂ ਦੀ ਗੱਲ ਸੀਗੀ।
ਜੀ, ਨਹੀਂ, ਤੁ- ਤੁਹਾਡੇ ਤੇ ਕਹਿ ਰਹੇ ਨੇ ਉਹ ਕਿ ਤੁਹਾਡੇ ਤੇ ਕੋਈ ਪੋਲੀਟੀਕਲ ਪ੍ਰੈਸ਼ਰ, ਮੈਂ ਉਹੀ ਗੱਲ ਕਰ ਰਿਹਾ ਸੀ ਤਾਂ ਕਰਕੇ।
ਫਿਰ ਮੇਰੀ ਗੱਲ ਤਾਂ ਸੁਣੋ, ਸਾਈਨ ਮੈਂ ਕੀਤੇ ਆ ਨਾ।
ਜੀ।
ਤਾਂ ਜੇਕਰ ਕਿਤੇ ਜੇਕਰ ਕਿਤੇ ਕੀ ਉਹ ਹਾਈ ਕੋਰਟ 'ਚ ਅਪੀਲ ਕਰਨਗੇ ਤਾਂ ਮੈਂ ਹੀ ਜਵਾਬਦੇਹ ਆ ਨਾ।
ਜੀ ਜੀ ਜੀ।
ਹਾਂ, ਠੀਕ ਹੈ ਨਾ।
ਠੀਕ ਠੀਕ ਹੈ, thank you so much madam.
ਹਾਂ, ਠੀਕ ਠੀਕ ਠੀਕ।